2008 ਤੋਂ ਜਿਹੜੇ ਆ ਸਿਹਤ ਵਿਭਾਗ ਵੱਲੋਂ ਆਸ਼ਾ ਵਰਕਰ ਦੀ ਨਿਯੁਕਤੀ ਕੀਤੀ ਗਈ ਸੀ। ਨਿਯੁਕਤੀ ਕਰਨ ਦਾ ਕਾਰਨ ਇਹ ਸੀਗਾ ਕਿ ਪਿੰਡਾਂ ਦੇ ਵਿੱਚ ਜਿਹੜੀਆਂ ਸਿਹਤ ਸਹੂਲਤਾਂ ਹੈਗੀਆਂ, ਉਹਨਾਂ ਨੂੰ ਸੁਚੱਜੇ ਢੰਗ ਦੇ ਨਾਲ ਆਮ ਲੋਕਾਂ ਤੱਕ ਪਹੁੰਚਾਇਆ ਜਾਵੇ। 1000 ਆਬਾਦੀ ਦੇ ਪਿੱਛੇ ਇੱਕ ਆਸ਼ਾ ਵਰਕਰ ਨੂੰ ਨਿਯੁਕਤ ਕੀਤਾ ਗਿਆ ਸੀ। 2008 ਤੋਂ ਲੈ ਕੇ ਅੱਜ 2025 ਹੋ ਗਿਆ, ਲਗਭਗ 17 ਸਾਲਾਂ ਤੋਂ ਜਿਹੜੀਆਂ ਆਸ਼ਾ ਵਰਕਰਾਂ ਹੈਗੀਆਂ, ਉਹ ਸਿਹਤ ਸੇਵਾਵਾਂ ਨਿਭਾ ਰਹੀਆਂ ਨੇ, ਜਿਸ ਕਰਕੇ ਸਿਹਤ ਸੇਵਾਵਾਂ ਜਿਹੜੀ ਜੱਚਾ ਬੱਚਾ ਜਿਹੜੀ ਮੌਤ ਦਰ ਆ, ਉਹ ਬਿਲਕੁਲ ਮਨਫੀ ਹੋ ਚੁੱਕੀ ਹੈ। ਔਰ ਨਾਲ ਦੀ ਨਾਲ ਹੀ ਜਿਹੜੀਆਂ ਇਸ ਟਾਈਮ ਆਸ਼ਾ ਨੂੰ ਜਿਹੜੀ ਸਿਹਤ ਵਿਭਾਗ ਦੇ ਰੀੜ੍ਹ ਦੀ ਹੱਡੀ ਕਿਹਾ ਜਾਂਦਾ ਹੈ। ਕਿਉਂ ਕਿਹਾ ਜਾਂਦਾ? ਕਿਉਂਕਿ ਇਹਨਾਂ ਵੱਲੋਂ ਕੀਤੇ ਗਏ ਕਾਰਜਾਂ ਕਰਕੇ ਅੱਜ ਸਿਹਤ ਵਿਭਾਗ ਦੀਆਂ ਰਿਪੋਰਟਾਂ ਜਿਹੜੀਆਂ ਉਹ ਪੋਜ਼ਿਟਿਵ ਜਾ ਰਹੀਆਂ ਨੇ। ਪਰ ਆਪਣੇ ਹੱਕਾਂ ਲਈ ਉਹ ਸਮੇਂ-ਸਮੇਂ ਜਿਹੜਾ ਸੰਘਰਸ਼ ਕਰ ਰਹੀਆਂ ਨੇ, ਧਰਨੇ ਲਗਾ ਰਹੀਆਂ ਨੇ, ਮੰਤਰੀਆਂ ਨੂੰ ਮੰਗ ਪੱਤਰ ਦੇ ਰਹੀਆਂ ਨੇ, ਪਰ ਉਹਨਾਂ ਦੇ ਜਿਹੜੀਆਂ ਆਸਾਂ ਨੂੰ ਬੂਰ ਨਹੀਂ ਪਿਆ। ਹੁਣ ਗੱਲ ਕਰਦੇ ਹਾਂ ਕਿ ਆਸ਼ਾ ਵਰਕਰ ਹੈ ਕੀ, ਆਸ਼ਾ ਵਰਕਰ ਕੰਮ ਕੀ ਕਰਦੀ ਹੈ। ਇੱਕ ਆਸ਼ਾ ਵਰਕਰ ਜਿਹੜੀ ਹੈਗੀ ਹੈ, ਜਦੋਂ ਪਿੰਡ ਦੇ ਵਿੱਚ ਕੋਈ ਕਿਸੇ ਦਾ ਨੌਜਵਾਨ ਦਾ ਵਿਆਹ ਹੁੰਦਾ ਤਾਂ ਉਹ ਉਸ ਦਿਨ ਤੋਂ ਉਹਦੀ ਜ਼ਿੰਮੇਵਾਰੀ ਸ਼ੁਰੂ ਹੋ ਜਾਂਦੀ ਹੈ। ਪਹਿਲਾਂ ਉਹਨਾਂ ਦੋਵਾਂ ਜੀਆਂ ਦਾ ਯੋਗ ਜੋੜਿਆਂ ਦੇ ਵਿੱਚ ਉਹਦਾ ਨਾਮ ਦਰਜ ਕੀਤਾ ਜਾਂਦਾ, ਫਿਰ ਉਸ ਪਰਿਵਾਰ ਤੇ ਇਹਦੀ ਨਿਗਰਾਨੀ ਜਿਹੜੀ ਰਹਿੰਦੀ ਹੈ। ਜਦੋਂ ਵੀ ਪਰਮਾਤਮਾ ਵੱਲੋਂ ਉਹਨਾਂ ਜੋੜਿਆਂ ਦੇ ਜਿਹੜਾ ਕੋਈ ਬੱਚੇ ਦਾ ਸੁੱਖ ਸੁਨੇਹਾ ਆਉਂਦਾ ਹੈ, ਮਾਤਾ ਬਣਨ ਦਾ ਸੁੱਖ ਸੁਨੇਹਾ ਆਉਂਦਾ, ਉਸ ਦਿਨ ਤੋਂ ਆਸ਼ਾ ਵਰਕਰ ਦੀ ਜਿਹੜੀ ਡਿਊਟੀ ਸ਼ੁਰੂ ਹੁੰਦੀ ਹੈ। ਔਰ ਉਸ ਰੂਟੀਨ ਦੇ ਵਿੱਚ ਉਸ ਮਹਿਲਾ ਦਾ, ਜਦੋਂ ਗਰਭਵਤੀ ਮਹਿਲਾ ਹੁੰਦੀ ਹੈ, ਉਹਦਾ ਰੂਟੀਨ ਦੇ ਵਿੱਚ ਚੈੱਕਅਪ ਕਰਾਉਣੇ ਹੁੰਦੇ ਆ। 9 ਮਹੀਨੇ ਤੱਕ ਇੱਕ ਆਸ਼ਾ ਵਰਕਰ ਉਹਦੀ ਪੂਰੀ ਜਿਹੜੀ ਸੰਭਾਲ ਕਰਦੀ ਹੈ। ਉਸ ਤੋਂ ਬਾਅਦ ਹਦਾਇਤਾਂ ਦੇ ਮੁਤਾਬਕ ਉਹਦੀ ਡਿਲੀਵਰੀ ਜਿਹੜੀ ਆ ਜਨੇਪਾ ਸਰਕਾਰੀ ਹਸਪਤਾਲ ਦੇ ਵਿੱਚ ਕਰਾ ਕੇ ਫਿਰ ਵੀ ਜ਼ਿੰਮੇਵਾਰੀ ਆਸ਼ਾ ਵਰਕਰ ਦੀ ਖਤਮ ਨਹੀਂ ਹੁੰਦੀ। ਉਸ ਤੋਂ ਬਾਅਦ ਜੱਚਾ ਬੱਚਾ ਦੀ ਸਿਹਤ ਸੰਭਾਲ ਦੇ ਵਾਸਤੇ ਆਸ਼ਾ ਵਰਕਰ ਦਿਨ ਰਾਤ ਇੱਕ ਕਰਦੀ ਹੈ। ਪਰ ਇੰਨਾ ਕੁਝ ਕਰਨ ਦੇ ਬਾਵਜੂਦ ਵੀ ਜਦੋਂ ਆਸ਼ਾ ਵਰਕਰ ਨੂੰ ਨਿਗੁਣਾ ਭੱਤਾ ਮਿਲਦਾ। ਆਗੂਆਂ ਨਾਲ ਗੱਲ ਕੀਤੀ ਤਾਂ ਉਹਨਾਂ ਦੱਸਿਆ ਕਿ ਸਾਨੂੰ ਸਿਰਫ 2500 ਰੁਪਈਆ ਜਿਹੜਾ ਹੈਗਾ ਉਹ ਇੱਕ ਭੱਤਾ ਦਿੱਤਾ ਜਾਂਦਾ, ਜਿਹਦੇ ਲਈ ਆਸ਼ਾ ਵਰਕਰ 24 ਘੰਟੇ ਕੰਮ ਕਰਦੀ ਹੈ। ਕਈ ਵਾਰੀ ਇਹ ਦੇਖਣ ਦੇ ਵਿੱਚ ਆਇਆ ਕਿ ਜਦੋਂ ਆਸ਼ਾ ਵਰਕਰ ਦੇ ਸੌਣ ਦਾ ਟਾਈਮ ਹੁੰਦਾ ਤਾਂ ਇੱਕ ਅਸਾਂ ਸੀਨੀਅਰਾਂ ਦਾ ਫੋਨ ਆ ਜਾਂਦਾ ਕਿ ਤੁਹਾਡਾ ਪੇਸ਼ੈਂਟ ਜਿਹੜਾ ਇੱਥੇ ਪਹੁੰਚ ਗਿਆ। ਉਸ ਨੂੰ ਪਹੁੰਚਣਾ ਹੀ ਪਵੇਗਾ, ਚਾਹੇ ਉਹ ਕਿਸੇ ਵੀ ਤਰ੍ਹਾਂ ਔਖੀ ਸੌਖੀ ਹੋ ਕੇ ਆਪਣੇ ਪੇਸ਼ੈਂਟ ਦੇ ਨਾਲ ਜਾਵੇ। ਔਰ ਇੰਨੀਆਂ ਮੁਸ਼ਕਲਾਂ ਝੱਲਣ ਦੇ ਬਾਵਜੂਦ ਵੀ ਆਸ਼ਾ ਵਰਕਰ ਅੱਜ ਬੜੇ ਭਰੇ ਮਨ ਦੇ ਨਾਲ ਉਹਨਾਂ ਨੇ ਗੱਲ ਕੀਤੀ ਕਿ ਸਾਡੀਆਂ ਜਿਹੜੀਆਂ ਮੰਗਾਂ ਲਟਕਦੀਆਂ ਆ, ਉਹ ਮੰਗਾਂ ਸਾਡੀਆਂ ਪੂਰੀਆਂ ਨਹੀਂ ਹੋਈਆਂ। ਸਿਰਫ 2500 ਰੁਪਈਆ, ਅੱਜ ਦੇ ਮਹਿੰਗਾਈ ਦੇ ਜ਼ਮਾਨੇ ਦੇ ਵਿੱਚ 2500 ਰੁਪਈਏ ਦੇ ਨਾਲ ਆਪਣਾ ਪਰਿਵਾਰ ਪਾਲਣਾ ਇੱਕ ਬਹੁਤ ਔਖਾ ਹੁੰਦਾ। ਸਰਕਾਰ ਨੂੰ ਇਹਨਾਂ ਦੀਆਂ ਮੰਗਾਂ ਵੱਲ ਧਿਆਨ ਦੇਣਾ ਚਾਹੀਦਾ। ਅੱਜ ਕਮਿਊਨਿਟੀ ਹੈਲਥ ਸੈਂਟਰ Ferozeshah ਵਿਖੇ ਆਸ਼ਾ ਵਰਕਰਾਂ ਵੱਲੋਂ ਇਕੱਤਰ ਹੋ ਕੇ ਧਰਨਾ ਲਗਾਇਆ ਗਿਆ। ਆਪਣੀਆਂ ਮੰਗਾਂ ਸੰਬੰਧੀ ਮੰਗ ਪੱਤਰ ਦਿੱਤੇ ਗਏ ਔਰ ਅੱਗੇ ਇਹਨਾਂ ਦੀ ਕੀ ਰਣਨੀਤੀ ਹੋਵੇਗੀ ਜੇਕਰ ਇਹਨਾਂ ਦੀਆਂ ਮੰਗਾਂ ਨੂੰ ਬੂਰ ਨਹੀਂ ਪੈਂਦਾ, ਕਿਉਂਕਿ ਸਰਕਾਰਾਂ ਬਦਲੀਆਂ, ਲਾਰੇ ਬਦਲੇ, ਪਰ ਇਹਨਾਂ ਦੇ ਜਿਹੜੀਆਂ ਮੰਗਾਂ ਸੀ ਉਹਨਾਂ ਦੇ ਨਾਲ ਵਾਅਦਾ ਵਫਾ ਨਹੀਂ ਹੋਇਆ। ਅੱਜ ਕਮਿਊਨਿਟੀ ਹੈਲਥ ਸੈਂਟਰ Ferozeshah ਵਿਖੇ ਧਰਨਾ ਲਗਾਇਆ ਗਿਆ। ਉਹਨਾਂ ਨੇ ਕੀ ਆਪਣੇ ਵਿਚਾਰ ਕੀਤੇ, ਕੀ ਮੰਗਾਂ ਸੀਗੀਆਂ, ਆਪਣਾ ਦੁੱਖ ਕਿਸ ਤਰ੍ਹਾਂ ਰੋਇਆ, ਅੱਜ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤਾਂ ਕਿ ਜਿਹੜੀ ਆਵਾਜ਼ ਉਹਨਾਂ ਦੀ ਹੈ ਸੰਬੰਧਿਤ ਅਧਿਕਾਰੀਆਂ ਤੱਕ ਜਿਹੜੀ ਅਸੀਂ ਪਹੁੰਚਾ ਸਕੀਏ। ਆਜੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਵਰਕਰ, ਮੈਂ ਰਜਵੰਤ ਕੌਰ, ਜ਼ਿਲ੍ਹਾ ਪ੍ਰਧਾਨ ਫਿਰੋਜ਼ਪੁਰ। ਸਾਡੀਆਂ ਇਹ ਮੰਗਾਂ ਨੇ ਕਿ ਸਾਨੂੰ 2008 ਵਿੱਚ ਅਸੀਂ ਆਸ਼ਾ ਵਰਕਰ ਦਾ ਕੰਮ ਕਰਦੇ ਪਏ ਹਾਂ। ਅਸੀਂ ਡੈਥ ਤੋਂ ਲੈ ਕੇ ਤੇ ਬਰਥ ਤੱਕ ਮਤਲਬ ਕਿ ਸਾਰੇ ਕੰਮ ਕਰਦੇ ਪਏ ਹਾਂ। ਐਂਟੀਨੇਟਲ ਨੂੰ ਜਿਹੜੀ ਹੋਮ ਡਿਲੀਵਰੀ ਉਹ ਅਸੀਂ ਬੰਦ ਕੀਤੀ ਹੋਈ, ਉਹ ਘਰ ਵਿੱਚ ਨਹੀਂ ਜਣੇਪਾ ਹੁੰਦਾ, ਉਹ ਸਿਵਲ ਹਸਪੀਟਲ ਵਿੱਚ ਜਣੇਪਾ ਹੁੰਦਾ ਹੈ। ਮਾਂ ਤੇ ਬੱਚੇ ਦੀ ਜਿਹੜੀ ਮੌਤ ਦਰ ਹੈ ਉਹ ਘਟਾਈ ਹੋਈ ਆਸ਼ਾ ਵਰਕਰ ਨੇ। ਜਿਹੜੀ ਨਵੀਂ ਸਰਕਾਰ ਹੁਣ ਆਈ ਹੈ, ਝੂਠੀ ਸਰਕਾਰ ਮਾਨ ਸਰਕਾਰ ਦੀ, ਇਹਨਾਂ ਨੇ ਸਾਡੇ ਨਾਲ ਬਹੁਤ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸੀ ਕਿ ਜਦੋਂ ਮੇਰੀ ਸਰਕਾਰ ਆਵੇਗੀ, ਕੋਈ ਵੀ ਮੇਰੀ ਭੈਣ ਜਿਹੜੀ ਸਰਕਾਰੀ ਮੁਲਾਜ਼ਮ ਵਰਕਰ ਹੈ, ਕੋਈ ਵੀ ਮਤਲਬ ਕਿ ਸੜਕਾਂ ਤੇ ਨਹੀਂ ਰੁਲੇਗੀ, ਨਾ ਕੋਈ ਧਰਨੇ ਲੱਗਣਗੇ। ਜਦੋਂ ਦੀ ਇਹ ਸਰਕਾਰ ਆਈ, ਮੈਂ ਕਹਿੰਦੀ ਸਭ ਤੋਂ ਜ਼ਿਆਦਾ ਧਰਨੇ ਇਸ ਸਰਕਾਰ ਦੇ ਵਿੱਚ ਲੱਗੇ ਨੇ। ਸਾਡੇ ਨਾਲ ਏਡੇ ਏਡੇ ਵਾਅਦੇ ਕਰਕੇ ਕੋਈ ਵੀ ਅਜੇ ਤੱਕ ਸਾਡਾ ਵਾਅਦਾ ਨਹੀਂ ਪੂਰਾ ਕੀਤਾ ਗਿਆ। ਸਿਰਫ ਇੱਕ ਨਿੱਕੇ ਜਿਹੇ ਨਿਮਾਣੇ ਜਿਹੇ ਭੱਤੇ ਦੇ ਉੱਤੇ ਆਸ਼ਾ ਵਰਕਰ ਕੰਮ ਕਰਦੀਆਂ ਪਈਆਂ ਨੇ। ਸਿਰਫ 2500 ਰੁਪਇਆ ਦਿੰਦੀ ਹੈ ਸਰਕਾਰ, 2500 ਰੁਪਇਆ ਸਰਕਾਰ ਦਿੰਦੀ ਪਈ, ਇਹਦੇ ਨਾਲ ਆਸ਼ਾ ਵਰਕਰ ਦਾ ਨਾ ਹੀ ਘਰ ਦਾ ਚੁੱਲ੍ਹੇ ਦਾ ਰੋਟੀ ਪਾਣੀ ਦਾ ਗੁਜ਼ਾਰਾ ਹੁੰਦਾ ਹੈ। ਸਾਡੀਆਂ ਮੰਗਾਂ ਇਹ ਨੇ ਕਿ ਸਾਨੂੰ ਰੈਗੂਲਰ ਕੀਤਾ ਜਾਵੇ, ਨਹੀਂ ਤਾਂ ਸਾਡੀ ਕੋਈ 26-26 ਹਜ਼ਾਰ ਰੁਪਇਆ ਸੈਲਰੀ ਕੀਤੀ ਜਾਵੇ। ਐਵੇਂ ਸਾਡੀਆਂ ਭੈਣਾਂ ਫੈਸਲੀਟੇਟਰ ਭੈਣਾਂ ਨੇ, ਟੂਰ ਸਾਡੀਆਂ ਭੈਣਾਂ ਦੇ ਬਹੁਤ ਜ਼ਿਆਦੇ ਨੇ, ਉਹਨਾਂ ਨੂੰ ਟੂਰ ਮਨੀ ਦੇ ਵਿੱਚ ਕੋਈ ਵਾਧਾ ਨਹੀਂ ਹੋਇਆ। 1000 ਰੁਪਇਆ ਟੂਰ ਮਨੀ ਵਾਧਾ ਕਰਕੇ ਉਹ ਬਸ ਕਹਿ ਰਹੇ ਕਿ ਸਰਕਾਰ, ਅਸੀਂ ਕਹਿ ਰਹੇ ਕਿ ਅਸੀਂ ਬਹੁਤ ਕੁਝ ਦਿੱਤਾ ਹੈ। ਸਾਡੀਆਂ ਇਹ ਮੰਗਾਂ ਨੇ। ਜੇ ਸਾਡੀਆਂ ਮੰਗਾਂ ਸਰਕਾਰ ਨੇ ਨਾ 25 ਤੋਂ ਲੈ ਕੇ 31 ਤੱਕ ਸਾਡੀ ਮੰਗ ਪੂਰੀ ਕੀਤੀ, ਸੀਐਮ ਸਾਹਿਬ ਦੀ ਕੋਠੀ ਦਾ ਸਾਡਾ ਘਿਰਾਓ ਕੀਤਾ ਜਾਊ। ਇਸ ਤੋਂ ਵੱਡਾ ਇਕੱਠ ਹੋਏਗਾ।
ਮੈਂ ਆਸ਼ਾ ਬੇਅੰਤ ਕੌਰ, ਸੈਂਟਰ ਮਿਸ਼ਰੀ ਵਾਲਾ। ਸਾਡੀਆਂ ਆਸ਼ਾ 2008 ਤੋਂ ਸਰ ਲੱਗੀਆਂ ਹੋਈਆਂ ਕੰਮ ਕਰਨ ਤੇ ਨਿਗੂਣੇ ਜਿਹੇ ਭੱਤੇ ਦੇ ਉੱਤੇ ਸਾਨੂੰ ਜਿਹੜਾ ਆਸ਼ਾ ਦਾ ਸ਼ੋਸ਼ਣ ਕੀਤਾ ਜਾ ਰਿਹਾ। ਸਾਡੀ ਕੋਈ ਵੀ ਡਿਮਾਂਡ ਜਿਹੜੀ ਗਵਰਨਮੈਂਟ ਪੂਰੀ ਨਹੀਂ ਕਰ ਰਹੀ। ਸਾਨੂੰ ਸਿਰਫ 2500 ਰੁਪਏ ਦੇ ਉੱਤੇ ਨਾ ਤਾਂ ਸਾਡਾ ਚੁੱਲ੍ਹੇ ਦਾ ਖਰਚਾ ਚੱਲਦਾ, ਨਾ ਸਾਡੇ ਬੱਚਿਆਂ ਦੀਆਂ ਫੀਸਾਂ ਪੂਰੀਆਂ ਹੁੰਦੀਆਂ ਤੇ ਸਾਡੀ ਕਈ ਵਾਰੀ ਰੋਟੀ ਵੀ ਤਵੇ ਉੱਤੇ ਰਹਿ ਜਾਂਦੀ ਜਦੋਂ ਪੇਸ਼ੈਂਟ ਆ ਕੇ ਬਾਹਰ ਚ ਖੜ ਜਾਂਦੇ ਡਿਲੀਵਰੀ ਵਾਲਾ। ਸਾਡੇ ਬੱਚੇ ਭੁੱਖੇ, ਅਸੀਂ ਆਪਦੇ ਬੱਚੇ ਭੁੱਖੇ ਛੱਡ ਕੇ ਦੂਜਿਆਂ ਦੇ ਬੱਚਿਆਂ ਦੀ ਕੇਅਰ ਕਰਦੇ ਹਾਂ। ਤੇ ਅਸੀਂ ਅੱਜ ਸ਼ੋਸ਼ਣ ਕਰ ਰਿਹਾ ਗਵਰਨਮੈਂਟ ਕੀ ਮੈਨੂੰ ਕੋਈ ਵੀ ਮੰਤਰੀ ਘਰ ਦਾ ਜਿਹੜਾ ਖਰਚਾ ਚਲਾ ਕੇ ਦਿਖਾ ਦਿਓ। ਕਿਸੇ ਦਾ ਵੀ ਖਰਚਾ 2500 ਦਾ ਬੱਚਿਆਂ ਦੀ ਫੀਸ ਵੀ ਜ਼ਿਆਦਾ ਹੈ ਤਾਂ ਉਹ ਵੀ ਸਮੇਂ ਸਿਰ ਸਾਨੂੰ ਦਿੱਤਾ ਨਹੀਂ ਜਾਂਦਾ। ਸਾਡੀਆਂ ਜਿਹੜੀ ਤਨਖਾਹਾਂ ਉਹ ਵੀ ਪਹਿਲੀ ਤਰੀਕ ਨੂੰ ਪੈਣੀਆਂ ਚਾਹੀਦੀਆਂ। ਜੋ ਸਾਡੀਆਂ ਡਿਮਾਂਡ 'ਚ ਹੈਗੀਆਂ, ਮੰਗ ਪੱਤਰ ਸਾਡੇ ਲਿਖ ਕੇ ਦਿੱਤੇ ਹੋਏ ਆ, ਉਹ ਸਾਡੀਆਂ ਡਿਮਾਂਡ ਤੇ ਜਿਹੜੀਆਂ ਆਸ਼ਾ ਫੈਸਿਲਿਟੇਟਰ ਇਹਨਾਂ ਦੀ ਡਿਮਾਂਡ 'ਚ ਪੂਰੀਆਂ ਕੀਤੀਆਂ ਜਾਣ। ਜੇ ਨਾ ਗਵਰਨਮੈਂਟ ਸਾਡੀ ਸੁਣੇਗੀ ਤੇ ਅਸੀਂ ਆਉਣ ਵਾਲੇ ਵੋਟਾਂ ਦੇ ਵਿੱਚ ਜਵਾਬ ਦੇਵਾਂਗੇ।
ਹਾਂਜੀ, ਮੈਂ ਬਲਜੀਤ ਕੌਰ, ਆਸ਼ਾ ਫੈਸਲੀਟੇਟਰ। ਹਾਂਜੀ, ਸਾਨੂੰ ਨਿਗੂਣੇ ਦੇ ਭੱਤੇ ਤੇ ਰੱਖਿਆ ਹੋਇਆ ਹੈ। ਸਾਡੀ ਮੰਗ ਇਹ ਆ ਕਿ ਸਾਡਾ ਟੂਰ ਮਨੀ ਵਿੱਚ ਵਾਧਾ ਕੀਤਾ ਜਾਵੇ, ਸਾਡੀ ਜਿਹੜੀ 2500 ਸੈਲਰੀ ਇਹਨੂੰ ਡਬਲ ਕੀਤਾ ਜਾਵੇ। ਬਿੰਦੂ ਬੋਲੋ।
ਮੇਰਾ ਨਾਮ ਬਿੰਦੂ ਸ਼ਰਮਾ, ਆਸ਼ਾ ਫੈਸਲੀਟੇਟਰ, CHC Ferozeshah block Firozpur. ਅਸੀਂ ਇਹ ਚਾਹੁੰਦੇ ਹਾਂ ਕਿ ਹਾਂ ਵੀ ਸਾਡੀ ਸੈਲਰੀ ਵਧਾਈ ਜਾਵੇ, ਟੂਰ ਮਨੀ ਦੇ ਵਿੱਚ ਵਾਧਾ ਕੀਤਾ ਜਾਵੇ, ਜਿਹੜੇ CHO ਦੇ ਇਨਸੈਂਟਿਵ ਦੇ ਵਿੱਚ ਸਾਨੂੰ ਵੀ ਲਿਆਇਆ ਜਾਵੇ। ਅਸੀਂ ਇਹੀ ਚਾਹੁੰਦੇ ਹਾਂ ਕਿ ਸਰਕਾਰ ਸਾਡੀ ਜਲਦ ਤੋਂ ਜਲਦ ਇਹ, ਕੀ ਕਹਿੰਦੇ, ਮੰਗ ਕਰਨ। ਪੂਰੀਆਂ ਨਾ ਕੀਤੀਆਂ ਗਈ ਤੇ ਅਸੀਂ CM ਦੀ ਕੋਠੀ ਦਾ ਘਿਰਾਵ ਕਰਾਂਗੇ ਜੀ।
ਨਾ ਤੋਂ। ਹਾਂਜੀ, ਮੈਂ ਆਸ਼ਾ ਵਰਕਰ ਮਨਜੀਤ ਕੌਰ, ਫਿਰੋਜ਼ਸ਼ਾਹ ਬਲਾਕ ਤੋਂ ਕਰ ਰਹੀ ਹਾਂ ਗੱਲ। ਸਾਡੀਆਂ ਜੋ ਸਰਕਾਰ ਨਾਲ ਰੋਸ ਹੈ ਸਾਡਾ, ਕਿਉਂਕਿ ਸਰਕਾਰ ਸਾਡਾ ਜੋ ਮਾਣ ਭੱਤਾ ਲਾਇਆ ਹੈ, ਨਾ ਉਹਨਾਂ ਨੇ ਸਰਕਾਰ ਨੇ ਉਹਦੇ ਵਿੱਚ ਸਾਨੂੰ ਵਾਧਾ ਕੀਤਾ ਹੈ, ਨਾ ਹੀ ਸਾਨੂੰ ਪ੍ਰਸੂਤਾ ਛੁੱਟੀ ਮਿਲ ਰਹੀ ਹੈ। ਜੋ ਸਾਡੀਆਂ ਆਸ਼ਾ ਵਰਕਰਾਂ ਜੋ ਇਸ ਟਾਈਮ ਗਰਭਵਤੀ ਹਨ, ਉਹਨਾਂ ਨੂੰ ਬਹੁਤ ਪਰੇਸ਼ਾਨੀ ਹੈ, ਕਿਉਂਕਿ ਅਗਾਂਹ ਉਹਨਾਂ ਦੀਆਂ ਡਿਲੀਵਰੀਆਂ ਨੇੜੇ ਆਉਣ ਵਾਲੀਆਂ, ਨਾ ਹੀ ਉਹਨਾਂ ਨੂੰ ਪ੍ਰਸੂਤਾ ਛੁੱਟੀ ਦੀ ਕੋਈ ਅਜੇ ਸਰਕਾਰ ਨੇ ਸੁਣਵਾਈ ਦਿੱਤੀ ਹੋਈ ਆ ਵੀ ਉਹਨਾਂ ਨੂੰ ਛੁੱਟੀ ਮਿਲੇਗੀ ਜਾਂ ਨਹੀਂ। ਸਾਡੀ ਇਹ ਮੰਗ ਅਜੇ ਤੱਕ ਸਰਕਾਰ ਨੇ ਪੂਰੀ ਨਹੀਂ ਕੀਤੀ। ਦੂਸਰਾ ਨੰਬਰ, ਇਹ ਸਰਕਾਰ ਨੇ ਸਾਨੂੰ ਜੋ ਰਾਤ ਨੂੰ ਸਿਵਲ ਹਸਪਤਾਲਾਂ ਵਿੱਚ ਆਸ਼ਾ ਵਰਕਰ ਡਿਲੀਵਰੀਆਂ ਲੈ ਕੇ ਜਾਂਦੀ ਜਾਂ PHC, CHC ਕਿਤੇ ਵੀ ਆਸ਼ਾ ਵਰਕਰ ਆਪਣੀ ਡਿਲੀਵਰੀ ਲੈ ਕੇ ਜਾਂਦੀ ਹੈ, ਉਸ ਦੇ ਠਹਿਰਾਅ ਵਾਸਤੇ ਨਾ ਹੀ ਸਾਨੂੰ ਕੋਈ ਕਮਰਾ ਅੱਜ ਤੱਕ ਸਰਕਾਰ ਨੇ ਦਿੱਤਾ ਹੈ, ਕਿਉਂਕਿ ਸਰਕਾਰ ਬਹੁਤ ਵਾਰ ਸਾਨੂੰ ਕਹਿ ਚੁੱਕੇ ਆ ਕਿ ਤੁਹਾਨੂੰ ਉੱਥੇ ਰਹਿਣ ਵਾਸਤੇ ਰੂਮ ਦਾ ਇੰਤਜ਼ਾਮ ਕੀਤਾ ਜਾਏਗਾ। ਸਰਕਾਰ ਨੇ ਅੱਜ ਤੱਕ ਸਾਨੂੰ ਕੋਈ ਰਹਿਣ ਵਾਸਤੇ ਰੂਮ ਨਹੀਂ ਦਿੱਤਾ। ਦੂਸਰਾ, ਇਹ ਸਾਡਾ ਜਿਹੜਾ ਮਾਣ ਭੱਤਾ ਸਰਕਾਰ ਨੇ ਵਧਾਉਣ ਵਾਸਤੇ ਸਾਨੂੰ ਕੋਈ ਨਹੀਂ ਕਿਹਾ ਜੇ। ਅਸੀਂ ਇੰਨੇ ਚਿਰ ਤੋਂ ਸਰਕਾਰ ਦੀ ਮੰਗ ਦੇ ਜਿਹੜੇ ਕਰ ਰਹੇ ਹਾਂ, ਸਰਕਾਰ ਕੋਲੋਂ ਸਾਡੀਆਂ ਜਿਹੜੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ। ਇੱਕ ਸਾਡਾ ਜੋ ਸਰਕਾਰ ਸਾਨੂੰ ਜੋ ਆਨਲਾਈਨ ਦਾ ਕੰਮ ਸਰਕਾਰ ਸਾਰਾ ਦੇ ਰਹੀ ਹੈ, ਇੱਕ ਆਸ਼ਾ ਵਰਕਰ ਨੂੰ ਇੰਨਾ ਹਰਾਸ ਕੀਤਾ ਹੋਇਆ ਹੈ ਕਿ ਉਹ ਇੱਕ ਦਿਨ ਜਾਂ ਰਾਤ ਕਦੋਂ ਵੀ ਕੋਈ ਵੀ ਕੰਮ ਆਸ਼ਾ ਵਰਕਰ ਨੂੰ ਕਿਹਾ ਜਾਂਦਾ ਹੈ, ਆਸ਼ਾ ਵਰਕਰ ਨੂੰ ਕਰਨਾ ਪੈਂਦਾ ਹੈ। ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜੋ ਸਾਡਾ, ਅਸੀਂ ਸਰਕਾਰ ਦਾ ਕੰਮ ਕਰਨ ਨੂੰ ਤਿਆਰ ਹਾਂ, ਪਰ ਸਰਕਾਰ ਸਾਡੀਆਂ ਵੀ ਜੋ ਮੰਗਾਂ ਨੇ ਉਹ ਪੂਰੀਆਂ ਕਰੇ, ਕਿਉਂਕਿ ਬਹੁਤ ਦੇਰ ਤੋਂ ਆਸ਼ਾ ਵਰਕਰ ਜੋ 2008 ਤੋਂ ਲੈ ਕੇ ਆਸ਼ਾ ਵਰਕਰ ਲੱਗੀਆਂ ਹੈ ਜਾਂ ਹੁਣ ਉਸ ਤੋਂ ਬਾਅਦ ਲੱਗ ਰਹੀਆਂ ਹੈ, ਸਭ ਦੀ ਇਹੋ ਹੀ ਮੰਗ ਹੈ ਸਰਕਾਰ ਕਰੇ, ਤੇ ਨਹੀਂ ਤਾਂ ਜੇ ਸਰਕਾਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਕਰਦੀ, 25 ਤਰੀਕ ਤੋਂ ਲੈ ਕੇ ਸਾਰੀਆਂ ਆਸ਼ਾ ਵਰਕਰਾਂ ਦੀ 31 ਤਰੀਕ ਤੱਕ ਜੋ ਹੜਤਾਲ ਹੈ, ਜੇ ਉਹਦੇ ਵਿੱਚ ਸਰਕਾਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਕਰੇਗੀ, ਸਾਡਾ ਜੋ ਮੋਰਚਾ ਇਸ ਤੋਂ ਵੀ ਤਿੱਖਾ ਹੋਏਗਾ ਸੰਘਰਸ਼। CM ਮਾਨ ਸਾਹਿਬ ਦੀ ਜੋ ਕੋਠੀ ਦਾ ਘਿਰਾਓ ਆ, ਸਾਰੀ ਸਾਡੀ ਯੂਨੀਅਨ ਵੱਲੋਂ ਲਿਖਿਆ ਗਿਆ ਹੈ, ਉਹ ਸਾਡੀਆਂ ਆਸ਼ਾ ਵਰਕਰ ਸਾਂਝਾ ਮੋਰਚਾ ਜੋ ਸਾਡੀ ਯੂਨੀਅਨ ਹੈ, ਉਹਨਾਂ ਨੇ ਜੋ ਅੱਗੇ ਕੀਤਾ ਹੋਇਆ ਵਾ, ਉਹ ਸਾਰਾ ਮੋਰਚਾ ਉਵੇਂ ਹੀ ਚੱਲੇਗਾ ਜਿਵੇਂ ਸਾਡੇ ਯੂਨੀਅਨ ਸਾਨੂੰ ਦੇਵੇਗੀ। ਅਗਲਾ ਸੁਨਾ ਮੈਸੇਜ ਸਾਨੂੰ ਦੇਣਗੇ, ਅਸੀਂ ਉਸ ਤਰ੍ਹਾਂ ਹੀ ਚੱਲਾਂਗੇ। ਤੇ ਜੋ ਸਰਕਾਰ ਅੱਗੇ ਇਹੀ ਵਾਰ-ਵਾਰ ਮੰਗ ਕਰ ਰਹੇ ਹਾਂ, ਚਲੋ ਸਾਨੂੰ ਮੋਰਚਾ ਨਾ ਤਿੱਖਾ ਕਰਨਾ ਪਵੇ, ਸਾਡੀਆਂ ਮੰਗਾਂ ਉਸ ਤਰੀਕੇ ਨਾਲ ਸਰਕਾਰ ਮੰਨ ਲਵੇ, ਸਰਕਾਰ ਦੀ ਚਲੋ ਬਹੁਤ ਮਿਹਰਬਾਨੀ ਹੋਵੇਗੀ, ਆਸ਼ਾ ਵਰਕਰ ਨੂੰ ਹਰਾਸ ਨਾ ਕੀਤਾ ਜਾਵੇ।